ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈਗਾ ਜੀ ਮਦਰ, ਤਰੀਕ ਹੈਗਾ ਜੀ ਬਾਰਾਂ ਪੰਜ ਦੋ ਹਜ਼ਾਰ ਪੱਚੀ। ਮਦਰਸ ਡੇ ਤੇ ਰੋਟੀ ਖਾਣ ਆਇਆ ਸੀ ਢਾਬੇ ਤੇ। ਰਸ਼ ਬਹੁਤ ਹੈਗਾ ਢਾਬੇ ਤੇ। ਪੀਟੀ ਖੀਰਾ ਆ। ਇੱਧਰ ਮੈਨੂੰ ਉੱਧਰ ਆ ਗਿਆ, ਉੱਠ ਕੇ ਕਹਿੰਦਾ ਉੱਧਰ ਮੈਨੂੰ ਠੀਕ ਨਹੀਂ ਲੱਗਦਾ, ਖੁੰਝੇ 'ਚ ਵਧੀਆ ਲੱਗਦਾ ਤਾ। ਆ ਜੀ ਭੀੜ ਬਹੁਤ ਹੋਈ ਅੱਜ। ਮੈਂ ਚੱਲਿਆ ਉੱਧਰ। ਆ ਇੱਧਰ ਮੈਨੂੰ ਇਕੱਲਾ ਹੀ ਰਹਿ ਗਿਆ ਜੀ ਬਸ। ਠੀਕ ਆ, ਖਾਣਾ ਆਪਣਾ ਆ ਗਿਆ, ਹੁਣ ਆਪਾਂ ਲੱਗਾ ਖਾਣਾ ਖਾਣ। ਦਾਲ ਮੱਖਣੀ ਆ ਗਈ, ਸਲਾਦ ਆ ਗਿਆ, ਆ ਗਈ ਰੋਟੀ ਆਪਣੀ। ਹੁਣ ਆਪਾਂ ਲੱਗਿਆ ਰੋਟੀ ਖਾਣ। ਤੁਹਾਨੂੰ ਮਿਲਦੇ ਆ ਰੋਟੀ ਖਾ ਕੇ, ਰੋਟੀ ਖਾਣ ਤੋਂ ਬਾਅਦ 'ਚ। ਹਾਂ, ਹੁਣ ਖਾਣਾ ਖਾ ਲਿਆ, ਖਾਣਾ ਖਾ ਕੇ ਆ ਪਏ ਆਪਾਂ ਹੁਣ ਕੇਕ ਵਾਲੀ ਦੁਕਾਨ 'ਤੇ। ਇੱਥੋਂ ਕਰਦੇ ਆਪਾਂ ਹੁਣ ਕੇਕ ਸਿਲੈਕਟ। ਅੱਜ ਹੈਗਾ ਜੀ ਮਦਰ ਡੇ, ਤਰੀਕ ਹੈਗੀ ਆ ਦਸ ਪੰਜ ਪੰਜੀ। ਮੈਨੂੰ ਕੇਕ ਸਿਲੈਕਟ ਕਰਨ ਗਿਆ ਮਦਰ ਡੇ ਵਾਸਤੇ, ਉਹ ਗਏ ਅੰਦਰ ਨੂੰ। ਘਰੇ ਜਾ ਕੇ ਕੱਟਾਂਗੇ ਮਦਰਸ ਡੇ 'ਤੇ। ਮੰਨੂ ਕਹਿੰਦਾ ਕੱਟਣਾ ਹੈ ਭਾਈ, ਮੈਂ ਕਿਹਾ ਚੱਲ ਕੱਟ ਲਓ ਫਿਰ। ਤੇ ਉਹ ਕਰ ਰਹੇ ਨੇ, ਖੜ੍ਹੇ ਨੇ ਅੰਦਰ, ਕੇਕ ਨੂੰ ਲੱਗੇ ਹੋਏ ਸਿਲੈਕਟ ਕਰਨ। ਉੱਪਰ ਲਿਖਾਉਣਾ ਕਹਿੰਦਾ ਮਦਰ ਡੇ, ਮੈਂ ਕਿਹਾ ਚੱਲ ਲਿਖਾ ਦੇ, ਤੂੰ ਖੁਸ਼ ਰਹਿ ਬਾਈ। ਆਹ ਖਾਨਾ ਦੇਖ ਲਓ, ਸਾਰਾ ਖਾਲੀ ਹੋ ਗਿਆ ਮਦਰ ਡੇ ਦੇ, ਮਦਰ ਡੇ ਕਰਕੇ ਸਾਰਾ ਲੈ ਗਏ ਕੇਕ ਚੱਕ ਕੇ ਲੋਕ। ਆ ਗਈ shop, Deep cake shop, custom cake, candle, chocolate ਵਾਲੇ ਸਾਰੇ ਕੇਕ ਉਪਲਬਧ ਨੇ, ਅਵੇਲੇਬਲ ਨੇ। ਆਹ ਆ ਗਿਆ ਜੀ ਸਾਡਾ ਕੇਕ ਵਾਲਾ ਡੱਬਾ। ਹੁਣ ਤੁਹਾਨੂੰ ਮਿਲਦਾ ਘਰੇ ਜਾ ਕੇ। ਲਓ ਜੀ, ਲਓ ਜੀ, ਹੁਣ ਆਪਾਂ ਪਹੁੰਚ ਗਏ ਘਰੇ।
ਉੱਥੇ ਲਾ ਦੇ ਇਹਨੂੰ ਬੈਸਟ।
ਦਾ ਕੇਕ ਲਿਆਂਦਾ ਆਪਾਂ, ਹੁਣ ਕੱਟਾਂਗੇ ਥੋੜ੍ਹੀ ਦੇਰ ਤੱਕ ਨੂੰ।
ਚੱਟੇ ਮੈਨੂੰ यही ठीक था बता क्या कह रहा था।
ਕਿੱਥੇ ਦੀ ਉੱਪਰ
ਲਾ ਦੇ, ਚਪਕਾ ਦੇ ਫਿਰ।
ਇਸ ਨੂੰ ਦਾ ਇਨ ਦਾ ਵਰਲਡ ਦਾ ਸਾਈਡ ਕਰੋ।
ਕਿਹੜਾ?
ਇਹਦਾ ਵੱਡਾ ਕਿਹੜਾ ਸਾਈਡ ਤੇ ਠੀਕ ਤਾਂ ਹੈਗਾ।
ਆ ਜਿਹੜਾ ਇਨ ਥੱਲੇ ਲਿਖਿਆ ਹੋਇਆ।
ਇਹਨੂੰ ਸਾਫ਼ ਕਰੋ।
ਹਮ, ਬਸ।
ਉੱਧਰ ਬੈਠਾ ਆਪਣਾ
ਕੱਪ ਦੀ ਫੋਟੋ ਤਾਂ ਨਹੀਂ।
ਉੱਤੇ ਆ ਮੰਨੂ ਬੈਠਾ। ਮਦਰ ਡੇ ਦੇ ਕੇਕ ਕੱਟਣ।
ਤੂੰ ਕਹਿ ਤਾਂ ਦੇ ਹੈਪੀ ਮਦਰਸ ਡੇ ਮੰਮਾ।
ਹੈ।
Happy Mother's Day all of you.
Happy Mother's Day. ਤਾੜੀਆਂ ਵਜਾਓ ਯਾਰ।
ਤਾੜੀਆਂ।
ਕਿਵੇਂ ਵਜਾਵਾਂ?
Happy Mother Day, happy Mother Day, happy mummy day.
ਦਸ।
ਲਓ ਜੀ, ਕੇਕ ਆਪਾਂ ਕੱਟਦਾ।
ਚੱਲ ਵੀ ਹੁਣ ਖਾਊ।
ਬੋਲਣਾ ਵੀ।
ਲਓ ਜੀ, ਆਪਾਂ ਵੀ ਖਾ ਲਿਆ।
Photo photo photo.
Happy mother ਡੇ।
ਇਹ ਪਾਪਾ, ਪੈਰ ਸਾਈਡ ਕਰੋ।
ਲੱਡੂ ਨੂੰ ਪਤਾ।
ਇੱਧਰ ਮੈਨੂੰ ਲੱਗਾ ਜੀ, ਆਪਾਂ ਕਰਤਾ ਕੇਕ ਹੈਗਾ ਟੇਸਟੀ।
ਤੇ ਮੈਂ ਰੱਖਿਆ।
ਅਸੀਂ ਹੁਣ ਬੰਦ ਕਰਨ। ਵੀਡੀਓ ਚੰਗੀ ਲੱਗੇ ਤਾਂ like share like share comment ਠੋਕ ਦਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਠੋਕ ਦਿਓ। ਸਤਿ ਸ੍ਰੀ ਅਕਾਲ ਜੀ।